ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਇੱਕ ਹੋਰ ਨਵੀਂ ਪੋਸਟ ਪਾਉਣ ਲੱਗੇ ਹਾਂ। ਅੱਜ ਪਾਉਣ ਲੱਗੇ ਹਾਂ ਦੀਨ ਤੇ ਮਾਨ। ਬੰਦੇ ਦਾ ਜਿਹੜਾ ਦੀਨ ਮਾਨ ਹੈ, ਉਹ ਅੱਜ ਕਿੰਨਾ ਗਿਰ ਗਿਆ। ਅੱਜ ਤੋਂ ਪਹਿਲਾਂ ਵਾਲੇ ਸਮਿਆਂ ਦੇ ਵਿੱਚ ਲੋਕ ਕੀ ਕਰਦੇ ਸੀ ਕਿ ਕਿਸੇ ਦੇ ਘਰ ਦਾ ਨੂਣ ਖਾ ਕੇ ਵੀ ਹਰਾਮ ਨਹੀਂ ਕਰਦੇ ਸੀ, ਨੂਣ ਖਾ ਕੇ ਵੀ। ਤੇ ਅੱਜ ਤੁਸੀਂ ਦੇਖ ਲਓ ਕਿ ਹੁਣ ਬੰਦਾ ਕਿੰਨੀਆਂ ਮਤਲਬ ਵੀ ਆਪਣੇ ਆਪ ਨੂੰ ਦੀਨ ਮਾਨ ਤੋਂ ਗਿਰ ਗਿਆ। ਹੁਣ ਜਿਵੇਂ ਪੰਚਾਇਤੀ ਚੋਣਾਂ ਚੱਲ ਰਹੀਆਂ, ਲੋਕ ਪਤਾ ਨਹੀਂ ਦਿਨ ਦਾ ਦਿਨ ਗਿਰਗਟ ਵਾਂਗੂ ਰੰਗ ਬਦਲ ਜਾਂਦੇ ਆ। ਵੇਖੋ, ਅੱਜ ਅਸੀਂ ਇਹ ਦੱਸਣਾ ਚਾਹੁੰਦੇ ਆ ਵੀ ਨਾਲੇ ਤਾਂ ਕਿਤੇ ਕਿਸੇ ਦੇ ਢਾਬੇ ਤੇ ਜਾ ਵੜੇ, ਕਿਸੇ ਦੇ ਘਰੇ ਜਾ ਵੜੇ, ਨਾਲ ਕਿਸੇ ਦੇ ਤੁਰੇ ਫਿਰਦੇ ਰਹਿੰਦੇ ਆ, ਵੋਟਾਂ ਕਿਤੇ ਪਾਉਂਦੇ ਆ। ਜਾਣੀ ਕਿ ਜੇ ਉਹਨਾਂ ਬੰਦੇ ਦੀ ਆਪਾਂ ਤੁਲਨਾ ਕਰੀਏ, ਜਦੋਂ ਨਿਮਕ ਹਰਾਮੀ ਵੀ ਨਹੀਂ ਹੁੰਦੇ ਸੀ, ਨੂਣ ਖਾ ਕੇ ਵੀ ਕਿਸੇ ਦਾ ਹਰਾਮ ਨਹੀਂ ਕਰਦੇ। ਅਸੀਂ ਅੱਜ ਬੇਨਤੀ ਕਰਦੇ ਹਾਂ ਵੀ ਤੁਸੀਂ ਉਹਨਾਂ ਬੰਦਿਆਂ ਦੇ ਮੁਕਾਬਲੇ ਕਿੱਥੇ ਕੁ ਜੇ ਖੜੇ ਆ। ਵੇਖੋ, ਤੜਕੇ ਕਿਸੇ ਦੇ ਘਰੇ ਹੁੰਦੇ ਆ, ਆਥਣੇ ਕਿਸੇ ਦੇ ਘਰੇ ਹੁੰਦੇ ਆ, ਨਾਲ ਕਿਸੇ ਦੇ ਤੁਰੇ ਫਿਰਦੇ ਹੁੰਦੇ ਆ, ਵੋਟ ਕਿਤੇ ਪਾਉਂਦੇ ਆ। ਜਾਣੀ ਕਿ ਤੁਹਾਡਾ ਦੀਨ ਤੇ ਮਾਨ ਮਜ਼ਹਬ ਨਹੀਂ ਰਿਹਾ ਬੰਦੇ ਦਾ ਅੱਜ, ਜਿਸ ਦੇ ਕਾਰਨ ਦੁੱਖ ਦਰਦ ਪਰੇਸ਼ਾਨੀਆਂ ਵੱਧ ਗਈਆਂ। ਤਾਂ ਅਸੀਂ ਇਹ ਦੱਸਣਾ ਚਾਹੁੰਦੇ ਵੀ ਉਹਨਾਂ ਲੋਕਾਂ ਦੇ ਮੁਕਾਬਲੇ ਤੁਸੀਂ ਕਿੱਥੇ ਕੁ ਜੇ ਖੜੇ ਆ, ਕਿਉਂਕਿ ਤੁਹਾਡੇ ਅੰਦਰ ਸੱਚ ਤਾਂ ਹੈ ਨਹੀਂ। ਵੇਖੋ, ਅੱਜ ਅਸੀਂ ਇਹ ਦੱਸਣਾ ਚਾਹੁੰਦੇ ਆ ਵੀ ਉਹਨਾਂ ਲੋਕਾਂ ਤੇ ਸਾਡੇ ਵਿੱਚ ਕਿੰਨਾ ਫਰਕ ਸੀ। ਵੇਖੋ, ਅੱਜ ਪੈਸੇ ਕਿਤੋਂ ਲੈ ਲੈਂਦੇ ਆ, ਵੋਟ ਕਿਤੇ ਪਾਉਂਦੇ ਆ, ਵਿਖਾਵਾ ਕਿਤੇ ਕਰਦੇ ਆ, ਕਰਦੇ ਕੁਛ ਆ। ਅਸੀਂ ਆਪਣਾ ਤਸੱਲੀ ਦੇ ਸਕਦੇ ਆ ਅੱਜ ਤੱਕ ਕਿ ਜਿੱਥੇ ਅਸੀਂ ਖੜੇ ਆ, ਉੱਥੇ ਹੀ ਅਸੀਂ ਵੋਟ ਪਾਈ ਆ ਅੱਜ ਤੱਕ। ਇਹ ਨਹੀਂ ਵੀ ਨਾਲ ਕਿਸੇ ਦੇ ਤੁਰੇ ਫਿਰਦੇ ਆ, ਵੋਟ ਕਿਸੇ ਨੂੰ ਪਾਤੀ। ਇਹ ਜਾਣੀ ਕਿ ਅੱਜ ਲੋਕਾਂ ਦੇ ਅੰਦਰ ਦੀਨ ਤੇ ਮਾਨ ਮਜ਼ਹਬ ਨਹੀਂ ਰਿਹਾ। ਮਜ਼ਹਬ ਦੇ ਪੱਕੇ ਹੋਣਾ, ਧਰਮ ਦੇ ਪੱਕੇ ਹੋਣਾ, ਜਿਹਨੂੰ ਹਾਂ ਕਹਿਤੀ, ਕਹਿਤੀ। ਜਾਣੀ ਕਿ ਅੱਜ ਲੋਕਾਂ ਦੀ ਹਾਂ ਕਿਤੇ ਹੈ ਤੇ ਵੋਟ ਕਿਤੇ ਹੈ। ਜਾਣੀ ਕਿ ਤੁਹਾਡੇ ਅੰਦਰ ਦੀਨ ਮਾਨ ਨਹੀਂ ਰਿਹਾ। ਜਿਹੜਾ ਪਹਿਲਾਂ ਵਾਲੇ ਦੀਨ ਮਾਨ ਸੀ, ਉਹ ਲੋਕ ਵੀ ਸੁਖੀ ਸੀ, ਕਿਉਂਕਿ ਉਹਨਾਂ ਦੇ ਅੰਦਰ ਦੀਨ ਮਾਨ ਸੀ, ਉਹ ਮਜ਼ਹਬ ਦੇ ਪੱਕੇ ਸੀ, ਧਰਮ ਦੇ ਪੱਕੇ ਸੀ। ਅੱਜ ਤਾਂ ਤੁਸੀਂ ਦੇਖ ਲਓ ਕਿੱਥੇ ਕੁ ਜੇ ਖੜੇ ਆ। ਅੱਜ ਦੇ ਲੋਕ ਤੇ ਉਹਨਾਂ ਲੋਕਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਸੀ। ਅੱਜ ਹੁਣ ਤੁਸੀਂ ਦੇਖ ਲਓ, ਛੋਟੇ ਛੋਟੇ ਪਿੰਡ ਹੈ, ਉੱਥੇ ਕਿੰਨੀਆਂ ਲੜਾਈਆਂ ਝਗੜੇ ਹੋ ਰਹੇ ਆ, ਕੀ ਕੁਝ ਹੋ ਰਿਹਾ ਹੈ। ਵੀ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਪਹਿਲਾਂ ਵਾਲੇ ਬੰਦਿਆਂ ਦੇ ਵਿੱਚ ਬਹੁਤ ਵੱਡੀ ਸੋਚਣ ਸ਼ਕਤੀ ਸੀ, ਚੰਗੇ ਬੰਦੇ ਚੁਣਦੇ ਸੀ, ਸੂਝਵਾਨ ਬੰਦੇ ਚੁਣਦੇ ਸੀ, ਸਿਆਣੇ ਬੰਦੇ ਚੁਣਦੇ ਸੀ। ਅੱਜ ਤੁਸੀਂ ਦੇਖ ਲਓ ਫਿਰ ਕਿੱਥੇ ਕੁ ਜੇ ਖੜੀ ਆ ਸਾਡੀ ਸੋਚ। ਅੱਜ ਲੋਕ ਨਿਮਕ ਹਰਾਮੀ ਹੋ ਗਏ, ਨੂਣ ਖਾ ਖਾ ਕੇ ਹਰਾਮ ਕਰਦੇ ਆ, ਢਾਬਿਆਂ ਤੇ ਕਿਤੇ ਬਹਿੰਦੇ ਆ, ਵੋਟਾਂ ਅੰਤ ਨੂੰ ਕਿਤੇ ਪਾਉਂਦੇ ਆ ਜਾ ਕੇ। ਸਾਡੇ ਅੰਦਰ ਦੀਨ ਮਾਨ ਹੋਣਾ ਚਾਹੀਦਾ, ਸਾਡੇ ਅੰਦਰ ਮਜ਼ਹਬ ਹੋਣਾ ਚਾਹੀਦਾ, ਸਾਡੇ ਅੰਦਰ ਧਰਮ ਦੇ ਪੱਕੇ ਹੋਣੇ ਚਾਹੀਦੇ ਅਸੀਂ ਵੀ ਜਿਹਨੂੰ ਹਾਂ ਕਹਿਤੀ ਉਧਰ ਹੀ ਵੋਟ ਜਾਣੀ ਚਾਹੀਦੀ ਹੈ। ਬਾਕੀ ਵਿਖਾਵਾ ਨਹੀਂ ਕਰਨਾ ਚਾਹੀਦਾ ਵੀ ਬੰਦੇ ਨੂੰ ਭਰੋਸਾ ਦਿੰਦੇ ਆ ਵੀ ਮੈਂ ਤਾਂ ਤੇਰੇ ਨਾਲ ਆ, ਤੇਰੇ ਨਾਲ ਆ, ਤੇ ਐਂਡ ਤੇ ਜਾ ਕੇ ਵੋਟ ਕਿਤੇ ਹੋਰ ਹੀ ਪਾ ਦਿੰਦੇ ਆ, ਵਿਖਾਵਾ ਕਰਦੇ ਆ। ਬੰਦੇ ਨਾਲ ਧੋਖਾ ਕਰ ਸਕਦੇ ਆ, ਪਰ ਰੱਬ ਨਾਲ ਤਾਂ ਨਹੀਂ ਨਾ ਹੋ ਸਕਦਾ, ਉਸ ਪਰਮਾਤਮਾ ਨਾਲ ਤਾਂ ਨਹੀਂ ਨਾ ਹੋ ਸਕਦਾ। ਮਜ਼ਹਬ ਦੇ ਪੱਕੇ ਰਹੋ, ਦੀਨ ਦੇ ਪੱਕੇ ਰਹੋ, ਦੀਨ ਮਾਨ ਮਜ਼ਹਬ ਬੰਦੇ ਦੇ ਅੰਦਰ ਹੋਣਾ ਚਾਹੀਦਾ ਹੈ। ਅਸੀਂ ਆਪਦੀ ਤਸੱਲੀ ਦੇ ਸਕਦੇ ਹਾਂ ਕਿ ਅਸੀਂ ਜਿੱਥੇ ਵੀ ਅੱਜ ਤੱਕ ਹਾਂ ਕਰੀ, ਵੋਟ ਉੱਥੇ ਹੀ ਪਾਈ ਹੈ। ਮਜ਼ਹਬ ਦੇ ਪੱਕੇ ਹੋਣਾ, ਦੀਨ ਦੇ ਪੱਕੇ ਹੋਣਾ, ਦੀਨ ਮਾਨ ਬੰਦੇ ਦੇ ਵਿੱਚ ਹੋਣਾ ਚਾਹੀਦਾ। ਅੱਜ ਦੀਨ ਮਾਨ ਹੀ ਬੰਦੇ ਦਾ ਹੈ ਨਹੀਂ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਕੋਈ, ਅਸੀਂ ਮਾਫੀ ਚਾਹੁੰਦੇ ਆ। ਤੇ ਨਿਮਕ ਹਰਾਮੀ ਨਾ ਬਣਿਆ ਕਰੋ, ਨੂਣ ਖਾ ਕੇ ਵੀ ਬੰਦੇ ਦਾ ਹਰਾਮ ਨਾ ਕਰੋ, ਜਿਹਦੇ ਘਰੋਂ ਨੂਣ ਚੱਟ ਲਓ।
ਤੇ ਅੱਜ ਤਾਂ ਹੁਣ ਤੁਸੀਂ ਦੇਖ ਲਓ ਵੀ ਨੂਣ ਕੀ ਗੰਢੇ ਖੀਰੇ ਖਾ ਖਾ ਕੇ, ਪੈਸੇ ਲੈ ਕੇ, ਸ਼ਰਾਬਾਂ ਪੀ ਕੇ ਤੇ ਪਤਾ ਨਹੀਂ ਦਿਨ ਦੇ ਦਿਨ ਕਿੱਧਰ ਭੁਗਤ ਜਾਂਦੇ ਆ। ਉਹਨਾਂ ਲੋਕਾਂ ਦੇ ਵਿੱਚ ਤੇ ਤੁਹਾਡੇ ਵਿੱਚ ਕਿੰਨਾ ਫਰਕ ਆ। ਅੱਜ ਨਿਮਕ ਹਰਾਮੀ ਲੋਕ ਹੋ ਗਏ, ਨੂਣ ਖਾ ਖਾ ਕੇ ਲੋਕ ਹਰਾਮ ਕਰਦੇ ਆ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ, ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਅੱਜ ਪੰਜਾਬ ਦੀ ਧਰਤੀ ਤੇ ਪੰਚਾਇਤੀ ਚੋਣਾਂ ਹੋ ਰਹੀਆਂ, ਲੋੜ ਅੱਜ ਇਸ ਚੀਜ਼ ਦੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।